ਤਾਂ ਉਧਰ ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਅਹਿਮ ਮੁੱਦੇ ਉੱਤੇ ਗੱਲਬਾਤ ਕਰਦਿਆਂ ਕਿਹਾ ਕਿ ਪਹਿਲੀ ਵਾਰ ਇਤਿਹਾਸ ਦੇ ਵਿੱਚ ਅਜਿਹਾ ਹੋਇਆ ਕਿ ਬਰਸਾਤਾਂ ਤੋਂ ਪਹਿਲਾਂ ਛੱਪੜਾਂ ਦੀ ਸਾਫ਼ ਸਫਾਈ ਦਾ ਕੰਮ ਖਤਮ ਹੋ ਜਾਵੇਗਾ। ਇਸ ਸਮੇਂ ਇਹ ਕੰਮ ਜੰਗੀ ਪੱਧਰ ਤੇ ਚੱਲ ਰਿਹਾ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮਕਸਦ ਪਿੰਡਾਂ ਦੇ ਬੁਨਿਆਦੀ ਢਾਂਚੇ ਉੱਤੇ ਕੰਮ ਕਰਨਾ ਹੈ। ਪੰਜਾਬ ਦੇ ਪਿੰਡਾਂ 'ਚ ਪੈਂਦੇ ਪੰਦਰਾਂ ਹਜ਼ਾਰ ਛੱਪੜਾਂ ਦੀ ਸਫਾਈ ਦਾ ਸਭ ਤੋਂ ਮਹੱਤਵਪੂਰਨ ਕੰਮ ਹੈ, ਜਿਸ ਦੇ ਵਿੱਚ ਪਿਛਲੀ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ। ਸੋ ਪੰਦਰਾਂ ਹਜ਼ਾਰ ਛੱਪੜਾਂ ਚੋਂ ਉਨਤਾਲੀ ਸੌ ਤਿਹੱਤਰ ਛੱਪੜਾਂ ਚੋਂ ਪਾਣੀ ਕੱਢਣ ਦਾ ਕੰਮ ਪੂਰਾ ਹੋ ਚੁੱਕਾ ਹੈ ਤੇ ਛਿਆਹਠ ਸੌ ਛੇ ਛੱਪੜਾਂ ਦਾ ਪਾਣੀ ਕੱਢਣ ਦਾ ਕੰਮ ਮੁਕੰਮਲ ਹੋਣ ਦੇ ਬਿਲਕੁਲ ਨਜ਼ਦੀਕ ਹੈ। ਇਸ ਤੋਂ ਅਗਲਾ ਪੜਾਅ ਛੱਪੜਾਂ ਦੇ ਗਾਰ ਕੱਢਣ ਦਾ ਹੋਵੇਗਾ। ਤਾਂ ਬਾਰਾਂ ਸੌ ਤੇਈ ਛੱਪੜਾਂ ਚੋਂ ਗਾਰ ਕੱਢੀ ਜਾ ਚੁੱਕੀ ਹੈ ਤੇ ਬੱਤੀ ਸੌ ਸਤਾਹਠ ਛੱਪੜਾਂ ਚੋਂ ਗਾਰ ਕੱਢਣ ਦਾ ਕੰਮ ਲਗਾਤਾਰ ਜਾਰੀ ਹੈ।
ਕਿ ਪਹਿਲੀ ਵਾਰ ਪੰਜਾਬ ਦੀ ਹਿਸਟਰੀ ਦੇ ਅੰਦਰ ਇਹ ਹੋਇਆ ਕਿ ਬਰਸਾਤਾਂ ਤੋਂ ਪਹਿਲਾਂ, ਬਰਸਾਤਾਂ ਦੇ ਮੌਸਮ ਤੋਂ ਪਹਿਲਾਂ ਜਿਹੜੀ ਛੱਪੜਾਂ ਦੀ ਸਾਫ਼ ਸਫਾਈ ਦਾ ਕੰਮ ਹੈ, ਇਹ ਖਤਮ ਹੋ ਜਾਊਗਾ ਤੇ ਇਹਦਾ ਜਿਹੜਾ ਇਸ ਵਕਤ ਕੰਮ ਹੈ, ਪੂਰੀ ਯੁੱਧ ਸਤਰ ਦੇ ਉੱਤੇ ਚੱਲ ਰਿਹਾ। ਪੰਜਾਬ ਦੇ ਅੰਦਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਅਗਵਾਈ 'ਚ ਚੱਲ ਰਹੀ ਹੈ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਚੱਲ ਰਹੀ ਹੈ, ਸਾਡੀ ਸਰਕਾਰ ਦਾ ਇੱਕ ਉਦੇਸ਼ ਹੈ ਕਿ ਅਸੀਂ ਪਿੰਡਾਂ ਦੇ ਬੁਨਿਆਦੀ ਢਾਂਚੇ ਦੇ ਉੱਤੇ ਅਸੀਂ ਵਰਕਆਊਟ ਕਰਨ ਲੱਗੇ ਹੋਏ ਹਾਂ, ਕੰਮ ਕਰਨ ਲੱਗੇ ਹੋਏ ਹਾਂ, ਜਿਹਦੇ ਵਿੱਚ ਪੰਜਾਬ ਦੇ ਪਿੰਡਾਂ ਦੇ ਵਿੱਚ ਪੈਂਦੇ ਪੰਦਰਾਂ ਹਜ਼ਾਰ ਛੱਪੜਾਂ ਦੀ ਸਫਾਈ ਦਾ ਜਿਹੜਾ ਕੰਮ ਹੈ, ਉਹ ਸਭ ਤੋਂ ਮਹੱਤਵਪੂਰਨ ਕੰਮ ਹੈ, ਜਿਹਦੇ ਤੇ ਅੱਜ ਤੱਕ ਕਿਸੇ ਵੀ ਸਰਕਾਰ ਨੇ, ਚਾਹੇ ਕਾਂਗਰਸ ਦੀ ਸਰਕਾਰ ਰਹੀ ਹੋਵੇ, ਚਾਹੇ ਅਕਾਲੀ ਦਲ ਭਾਜਪਾ ਦੀ ਸਰਕਾਰ ਰਹੀ ਹੋਵੇ, ਕਿਸੇ ਸਰਕਾਰ ਨੇ ਐਨੀ ਮਾਈਨਿਊਟਲੀ, ਐਨੀ ਸੰਵੇਦਨਸ਼ੀਲਤਾ ਦੇ ਨਾਲ ਕਦੇ ਕੰਮ ਨਹੀਂ ਕੀਤਾ। ਉਰੇ ਮੈਂ ਜਿਹੜਾ ਤੁਹਾਨੂੰ ਡੇਟਾ ਦੇਣ ਲੱਗੇ ਆ, ਇਹ ਆਪਣੇ ਆਪ ਦੇ ਵਿੱਚ ਇੱਕ ਮੂੰਹੋਂ ਬੋਲਦੀ ਤਸਵੀਰ ਹੈ ਕੰਮਾਂ ਦੀ, ਕਿ ਜਿਹਦੇ ਵਿੱਚ ਪੰਦਰਾਂ ਹਜ਼ਾਰ ਛੱਪੜਾਂ ਦੇ ਵਿੱਚੋਂ ਉਨਤਾਲੀ ਸੌ ਤਿਹੱਤਰ, ਤਿੰਨ ਨੌਂ ਸੱਤ ਤਿੰਨ, ਉਨਤਾਲੀ ਸੌ ਤਿਹੱਤਰ ਛੱਪੜਾਂ ਵਿੱਚ ਪਾਣੀ ਕੱਢਣ ਦਾ ਜਿਹੜਾ ਕੰਮ ਹੈ, ਜਿਹਨੂੰ ਡੀਵਾਟਰਿੰਗ ਦਾ ਪ੍ਰੋਸੈਸ ਕਹਿੰਦੇ ਆ, ਉਹ ਮੁਕੰਮਲ ਪੂਰਾ ਹੋ ਚੁੱਕਿਆ ਹੈ ਤੇ ਛਿਆਹਠ ਸੌ ਛਿਆਹਠ ਸੌ ਛੇ, ਛਿਆਹਠ ਸੌ ਛੇ, ਛਿਆਹਠ ਸੌ ਛੇ ਜਿਹੜਾ ਛੱਪੜਾਂ ਦਾ ਡੀਵਾਟਰਿੰਗ ਦਾ ਪ੍ਰੋਸੈਸ, ਪਾਣੀ ਕੱਢਣ ਦਾ ਜਿਹੜਾ ਕੰਮ ਹੈ, ਉਹ ਮੁਕੰਮਲ ਹੋਣ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਹੈ। ਔਰ ਫਿਰ ਇਸ ਤੋਂ ਅਗਲਾ ਪ੍ਰੋਸੈਸ ਸੀ ਇਹਨਾਂ ਇਹਨਾਂ ਟੋਬਿਆਂ ਚੋਂ, ਇਹਨਾਂ ਪੌਂਡਸ ਦੇ ਵਿੱਚੋਂ, ਇਹਨਾਂ ਛੱਪੜਾਂ ਦੇ ਵਿੱਚੋਂ ਗਾਰ ਕਢਵਾਉਣੀ, ਜਿਹਨੂੰ ਡੀਸਿਲਟਿੰਗ ਕਹਿੰਦੇ ਆ, ਜਿਹਦੇ ਚੋਂ ਬਾਰਾਂ ਸੌ ਤੇਈ ਛੱਪੜਾਂ ਦੇ ਵਿੱਚੋਂ ਗਾਰ ਕੱਢੀ ਜਾ ਚੁੱਕੀ ਹੈ, ਡੀਸਿਲਟਿੰਗ ਹੋ ਚੁੱਕੀ ਹੈ, ਇੱਕ ਦੋ ਦੋ ਤਿੰਨ, ਬਾਰਾਂ ਸੌ ਤੇਈ ਛੱਪੜਾਂ ਦੇ ਵਿੱਚੋਂ, ਤੇ ਬੱਤੀ ਸੌ ਸਤਾਹਠ ਛੱਪੜਾਂ ਚੋਂ ਗਾਰ ਕੱਢਣ ਦਾ ਜਿਹੜਾ ਕੰਮ ਹੈ, ਉਹ ਜਾਰੀ ਹੈ, ਚੱਲ ਰਿਹਾ ਬੜੇ ਵਾਰ ਫੁਟਿੰਗ ਲੈਵਲ ਤੇ। ਤਿੰਨ ਦੋ ਛੇ ਸੱਤ, ਬੱਤੀ ਸੌ ਸਤਾਹਠ ਛੱਪੜਾਂ ਦੇ ਵਿੱਚੋਂ ਗਾਰ ਕੱਢਣ ਦਾ ਜਿਹੜਾ ਪ੍ਰੋਸੈਸ ਹੈ, ਉਹ ਜਾਰੀ ਹੈ।
ਇਹਨਾਂ ਪਿੰਡਾਂ ਦੀ ਨੁਹਾਰ ਇਹਨਾਂ ਪਿੰਡਾਂ ਦੀ ਨੁਹਾਰ ਹੈ ਜਿਹੜੀ, ਉਹ ਆਉਣ ਵਾਲੇ ਸਮੇਂ 'ਚ ਅਸੀਂ ਬਿਲਕੁਲ ਬਦਲ ਕੇ ਰੱਖ ਦਿਆਂਗੇ। ਪੰਜਾਬ ਦੇ ਇੱਕ ਸੌ ਚੁਰੰਜਾ ਬਲਾਕਾਂ ਦੇ ਵਿੱਚ ਪੜਾਅਦਾਰ ਤਰੀਕੇ ਦੇ ਨਾਲ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਇਹਨੂੰ ਅਸੀਂ ਸਫਲਤਾਪੂਰਵਕ ਇਸ ਪ੍ਰੋਜੈਕਟ ਨੂੰ ਆਪਣਾ ਪੂਰਾ ਕਰ ਦਿਆਂਗੇ। ਔਰ ਇਹਦੀ ਜਿਹੜੀ ਟਾਈਮਲਾਈਨ ਅਸੀਂ ਮੁਕੱਰਰ ਕੀਤੀ ਹੈ ਤੀਹ ਮਈ ਤੱਕ, ਤੀਹ ਮਈ ਜਾਣੀ ਕਿ ਹੁਣ ਤੋਂ ਤਕਰੀਬਨ ਤਕਰੀਬਨ ਚਾਰ ਪੰਜ ਦਿਨ ਦੇ ਵਿੱਚ ਵਿੱਚ ਅਸੀਂ ਜਿਹੜੀ ਛੱਪੜਾਂ ਦੀ ਡੀਵਾਟਰਿੰਗ ਦਾ ਕੰਮ ਹੈ, ਇਹਦੇ ਚੋਂ ਛੱਪੜਾਂ ਚੋਂ ਪਾਣੀ ਕਢਵਾਉਣ ਦਾ ਕੰਮ ਹੈ, ਜੇਕਰ ਮੌਸਮ ਨੇ ਸਾਡਾ ਸਾਥ ਦਿੱਤਾ, ਵਿੱਚ ਕੋਈ ਬਰਸਾਤ ਨਾ ਆਈ, ਤਾਂ ਅਸੀਂ ਇਹ ਜਾਣੀ ਕਿ ਜਿਹੜਾ ਇਹਦਾ ਕੰਮ ਹੈ, ਇਹਦਾ ਅਸੀਂ ਛੱਪੜਾਂ ਦੀ ਡੀਵਾਟਰਿੰਗ ਦਾ ਕੰਮ ਤੀਹ ਮਈ ਤੱਕ ਅਸੀਂ ਮੁਕੰਮਲ ਪੂਰਾ ਕਰ ਦਾਂਗੇ। ਉਸ ਤੋਂ ਬਾਅਦ ਚੋਂ ਇਹਦਾ ਡੀਸਿਲਟਿੰਗ ਦਾ ਕੰਮ ਹੈ ਜਿਹੜਾ ਨਾਲ ਨਾਲ ਜਾਣੀ ਕਿ ਜਿਹੜਾ ਸਟਾਰਟ ਹੋਇਆ ਹੋਇਆ ਹੈ, ਉਹ ਆਪਣੀ ਕੰਟੀਨਿਊਸ ਪ੍ਰੋਸੈਸ 'ਚ ਜਾਰੀ ਰਹੂਗਾ ਜੀ। ਉਸ ਦੇ ਨਾਲ ਨਾਲ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਇਸ ਵਿੱਤੀ ਸਾਲ ਦੇ ਵਿੱਚ, ਦੋ ਹਜ਼ਾਰ ਪੱਚੀ ਛੱਬੀ ਦੇ ਵਿੱਤੀ ਸਾਲ ਦੇ ਵਿੱਚ ਅਸੀਂ ਪੰਜ ਹਜ਼ਾਰ ਪਿੰਡਾਂ ਦੇ ਵਿੱਚ ਪੰਜ ਹਜ਼ਾਰ ਪਿੰਡਾਂ ਦੇ ਵਿੱਚ ਥਾਪਰ ਮਾਡਲ, ਸੀਚੇਵਾਲ ਮਾਡਲ ਬਣਾਉਣ ਜਾ ਰਹੇ ਹਾਂ, ਜਿਹੜਾ ਕਿ ਜਿਹਦੇ ਵਿੱਚ ਅਸੀਂ ਕਈ ਪ੍ਰੋਜੈਕਟ, ਕਈ ਪਿੰਡ ਐਸੇ ਨੇ ਜਿਹਦੇ ਵਿੱਚ ਅਸੀਂ ਇਹ ਜਿਹੜੇ ਪ੍ਰੋਜੈਕਟ ਨੇ ਇਹ ਬਣਾ ਕੇ ਤਿਆਰ ਵੀ ਕੀਤੇ ਨੇ, ਔਰ ਉਹ ਜਿਹੜੇ ਪ੍ਰੋਜੈਕਟ ਸਾਡੇ ਐਨੇ ਸਫਲਤਾਪੂਰਵਕ ਸਾਡੇ ਨੇਪਰੇ ਚੜ੍ਹੇ ਨੇ। ਔਰ ਮੈਂ ਇਸ ਸਾਰੇ ਐਡੇ ਵੱਡੇ ਡੇਟਾ ਦੇ ਵਿੱਚੋਂ ਮੈਂ ਕੁਝ ਚੁਣਿੰਦਾ, ਜਿਹਨੂੰ ਕਹਿੰਦੇ ਹੋ ਵੀ ਇੱਕ ਰੈਫਰੈਂਸ ਬੇਸ ਦੇ ਲਈ, ਮੇਰੇ ਨਾਲ ਅੱਜ ਬਹੁਤ ਸਾਡੇ ਸਤਿਕਾਰਯੋਗ ਦੋ ਸਰਪੰਚ ਸਾਹਿਬਾਨ ਪੰਜਾਬ ਦੇ ਵਿੱਚੋਂ ਪਹੁੰਚੇ ਨੇ। ਤੁਸੀਂ ਹਰਦੀਪ ਕੌਰ ਜੀ, ਸਾਡੇ ਭੈਣ ਜੀ ਹਰਦੀਪ ਕੌਰ ਜੀ, ਜੋ ਕਿ ਖੈਰਾਬਾਦ ਪਿੰਡ, ਜੋ ਕਿ ਰੂਪਨਗਰ ਜ਼ਿਲ੍ਹੇ ਦਾ ਪਿੰਡ ਹੈ, ਉੱਥੋਂ ਆਏ ਨੇ। ਇਸ ਪਿੰਡ ਦੇ ਵਿੱਚ ਛੱਪੜ ਨੂੰ ਦਸ ਸਾਲਾਂ ਤੋਂ ਵੱਧ ਸਮਾਂ ਹੋ ਗਿਆ ਸੀ ਕਦੇ ਛੱਪੜ।